ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਨੀਲੀ ਰਾਵੀ ਦਾ ਬੂਰਾ ਤੁਹਾਨੂੰ ਸਾਂਢ ਦਿਖਾਉਣਾ, ਨਾਲ ਮਾਂ ਖੜੀ ਆ, ਰਿਕਾਰਡ ਬਾਇਓਡਾਟਾ ਸਾਰਾ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਆਪਣਾ ਹੈਗਾ ਵੀਰੇ ਚਰਨਜੋਤ ਸਿੰਘ, ਪਿੰਡ ਬੀਲਾ, ਜ਼ਿਲ੍ਹਾ BARNALA ਜੀ।
ਤੇ ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਵੀਰੇ ਅੱਸੀ ਸੱਤ ਸੌ ਸਤੱਤਰ ਜੀ।
ਅਠਾਨਵੇਂ ਸੱਤ ਅਠਾਸੀ ਅੱਸੀ ਸੱਤ ਸੌ ਸਤੱਤਰ।
ਸਤੱਤਰ, ਹਾਂਜੀ
ਅੱਜ ਆਪਾਂ ਤਿੰਨ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਨੀਲੀ ਰਾਵੀ ਬੂਰੇ ਸਾਹਣ ਦੀ।
ਹਾਂਜੀ।
ਕਿੰਨੀ ਉਮਰ ਦਾ ਹੋ ਗਿਆ ਸਾਹਣ ਇਹ?
ਵੀਰੇ ਹਜੇ ਪੌਣੇ ਕੁ ਤਿੰਨ ਸਾਲ, ਤਿੰਨ ਸਾਲ ਦਾ ਹੋਊ, ਜਾਣੀ ਦੀ ਮਤਲਬ ਦੋ ਦੰਦ ਹੀ ਆ ਹਜੇ, ਇਹ ਨਾਲ ਆਪਾਂ ਦਿਖਾ ਵੀ ਸਕਦੇ ਹਾਂ, ਹਜੇ ਦੋ ਦੰਦ ਹੀ ਆ।
ਅੱਛਾ, ਮੂੰਹੋਂ ਦੋ ਦੰਦ ਹੀ ਹੋਇਆ ਹਨਾ। ਸੋ ਦੋਂਦਾ ਕੱਟਾ ਇਹ ਜਮਾ, ਤੇ ਆਹ ਖੜੀ ਹੈ ਇਹਦੀ ਮਾਂ ਹਨਾ। ਤੇ ਮਾਂ ਵੀ ਫਿਰ ਬਾਅਦ ਚੋਂ ਆਪਾਂ ਖਰੀਦ ਲੈਂਦੀ ਸੀ ਉੱਥੋਂ ਹਨਾ।
ਹਾਂਜੀ ਹਾਂਜੀ। ਹਾਂ, ਮਾਂ ਆਪਾਂ ਫਿਰ ਵੀਰੇ ਸਾਹ ਦੇਖ ਕੇ ਆਪਾਂ ਮਾਂ ਵੀ ਦੀ ਮਾਂ ਨਾਲ ਹੀ ਰਿਕਾਰਡ ਬਣਦਾ ਇਹਦਾ, ਕਿ ਆਪਾਂ ਲਾਈਵ ਚਵਾਈ ਕਰਾਵਾਂਗੇ, ਪ੍ਰਮਾਤਮਾ ਸੁੱਖ ਰੱਖੇ।
ਹੁਣ ਇਹਦੀ ਮੇਰੇ ਹਿਸਾਬ ਨਾਲ ਚੌਥਾ ਕੁ ਸੂਆ ਸੂੰਦੀ, ਤੀਜਾ ਜਾਂ
ਹਾਂ, ਚੌਥਾ ਸੂਆ, ਇੱਕ ਵਾਰੀ ਇਹ ਮਿਸ ਮਾਰ ਗਈ ਸੀ ਤਾਂ ਤੀਜੀ ਬਣਦੀ ਆ, ਪਰ ਉਹ ਹਿਸਾਬ ਨਾਲ ਚੌਥੇ ਬਣ।
ਇਹ ਮੰਡੀ ਕਲਾ ਪਿੰਡ ਤੋਂ ਖਰੀਦੀ ਆਪਾਂ।
ਹਾਂਜੀ ਹਾਂ।
ਇਹ ਕੱਟਾ ਦਾ ਸੋ ਵੀਰੋ ਦੱਸ ਦੇਣਾ, ਮੇਰੇ ਕੋਲ ਵੀ ਆਇਆ ਸੀਗਾ ਕੱਟਾ, ਤੇ ਉਹਦੇ ਫਿਰ ਨਫਾ ਤਾਂ ਮੈਨੂੰ ਮੂੰਹੋਂ ਮੰਗਿਆ ਦੇਤਾ ਤੂੰ ਹਨਾ।
ਹਾਂ ਵੀਰੇ, ਫਿਰ ਆਪਾਂ ਨੂੰ ਚੀਜ਼ ਚੰਗੀ ਲੱਗੀ ਦੇਣ ਨੂੰ, ਚੀਜ਼ ਚੰਗੀ ਸੀ, ਆਪਾਂ ਫਿਰ ਤਾਂ ਤੈਨੂੰ ਕਹਦਾ ਵੀ ਨਫਾ ਆਪਾਂ ਦਵਾ।
ਸੋ ਵੀਰੋ ਕੋਈ ਸ਼ੱਕ ਨਹੀਂ, ਆਪਾਂ ਵਪਾਰ ਕਰਦਾ, ਮੈਂ ਤੁਰਿਆ ਫਿਰਦਾ, ਕੱਟਾ ਮੈਂ ਖਰੀਦਿਆ ਸੀਗਾ ਅੱਜ ਤੋਂ ਸਾਲ ਤੋਂ ਉੱਪਰ ਹੋ ਗਿਆ, ਡੇਢ ਸਾਲ ਹੋ ਗਿਆ।
ਹਾਂ ਸਾਲ, ਹਾਂ ਸਾਲ ਦੋ ਸਾਲ ਹੀ ਹੋ ਚਲੇ ਮੇਰੇ ਹਿਸਾਬ ਨਾਲ ਤਾਂ ਜੀ।
ਹਾਂ, ਝੋਨੇ ਵੱਢਣ ਤੋਂ ਪਹਿਲਾਂ ਲਿਆ ਸੀ ਪਿਛਲੇ ਸਾਲ ਦੇ।
ਹਾਂ, ਉਹਦਾ ਛੋਟਾ ਹੀ ਸੀ ਵਿਚਾਰਾ, ਬੱਚਾ ਹੀ ਸੀ।
ਸੋ ਵੀਰੋ ਬੱਚਾ ਸੀ ਮੇਰੇ ਕੋਲ ਤੇ ਰਿਹਾ ਹੈ ਮਹੀਨਾ ਖਾਣੀ ਡੇਢ ਮਹੀਨਾ, ਤੇ ਫਿਰ ਮੇਲੇ ਕਿਆ ਜਿੱਤ ਲਿਆ ਆਪਾਂ ਇਹਦੇ ਨਾਲ
ਮੇਲੇ ਨੇ ਵੀਰੇ ਤਿੰਨ ਜਿੱਤ ਲਏ, ਦੋ ਵਾਰੀ ਧਨੌਲੇ ਵਾਲਾ ਬੀ ਐਫ ਏ ਤੇ ਇੱਕ ਵਾਰੀ ਉਹ ਚੜੈਕ ਵਾਲਾ ਜੀ।
ਪੀੜੀ ਆਪਣਾ। ਠੀਕ ਹੈ, ਚੜੈਕ ਕਿਵੇਂ ਨੰਬਰ ਤੇ ਆ ਗਿਆ ਐਤਕੀ?
ਚੜੈਕ ਦੂਜੇ ਤੇ ਵੀਰੇ, ਪਹਿਲਾਂ ਪਹਿਲੇ ਤੇ ਲਾਈ ਰੱਖਿਆ ਬਹੁਤ ਟਾਈਮ, ਜੱਜਿੰਗ 'ਚ ਬਹੁਤ ਪ੍ਰੋਬਲਮ ਆਈ ਜੱਜਾਂ ਨੂੰ, ਪਰ ਫਿਰ ਆਪਣਾ ਦੂਸਰੇ ਨੰਬਰ ਤੇ ਕਰਤਾ ਪਤਾ ਨਹੀਂ।
ਠੀਕ ਹੈ, ਅੱਛਾ ਨੀਲੀ ਰਾਵੀ ਵਾਲੇ ਚ ਜਮਾ
ਹਾਂ, ਨੀਲੀ ਰਾਵੀ ਜੀ ਉਹਦੇ ਸੀਗੇ ਘੱਟੋ ਘੱਟ ਵੀਰੇ ਤੀਹ ਪੈਂਤੀ ਕੱਟੇ।
ਉਹਨਾਂ 'ਚ ਦੂਜਾ ਨੰਬਰ ਲੈ ਗਿਆ।
ਹਾਂ, ਦੂਜੇ ਤੇ ਜੀ। ਤੇ ਉੱਥੇ ਆਇਆ ਸੀਗਾ ਆਪਣਾ ਧਨੌਲੇ ਵੀ ਦੂਜੇ ਤੇ।
ਸੋ ਧਨੌਲੇ ਵੀ ਦੂਜੇ ਤੇ ਆ ਗਿਆ, ਪਰ ਛੇਵੇਂ ਸੱਤਵੇਂ ਤੇ ਆ ਗਿਆ ਸੀ ਨਾ।
ਹਾਂਜੀ ਹਾਂ। ਜਦੋਂ ਪਹਿਲੇ ਸਾਲ ਪਾਇਆ ਸੀ ਉਦੋਂ ਨਿਆਣਾ ਸੀ, ਉਦੋਂ ਇੱਕ ਦੀ ਪੂਛ ਦਾ ਚੱਕਰ ਪੈਂਦਾ ਸੀ ਥੋੜਾ ਜਿਹਾ ਪੂਛ ਦਾ, ਤੇ ਉਦੋਂ ਇਹ ਆਇਆ ਸੀ ਛੇਵੇਂ ਨੰਬਰ ਤੇ।
ਠੀਕ ਹੈ, ਉਦੋਂ ਛੇਵੇਂ ਨੰਬਰ ਤੇ ਧੋਰੀ ਇਹਨੂੰ ਬਾਹਰ ਨੂੰ ਲਿਆ ਕੇ।
ਹਾਂਜੀ ਹਾਂ।
ਸੋ ਵੀਰੋ ਕੱਟਾ ਦੇਖੋ ਕਾਹਦਾ ਕਿਆ ਪਤਾ, ਮੁੰਦਰ ਦਾ ਨਗੀਨਾ ਤੇ ਟੈਸਟੀਕਲ ਵਗੈਰਾ ਤੇ ਭਾਰਾ ਪੂਰਾ ਬਹੁਤ ਜ਼ਿਆਦਾ ਹੋ ਗਿਆ ਹਨਾ। ਤੇ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਬਿਲਕੁਲ ਰੈਂਕ ਸਿੰਗ ਆ। ਤੇ ਇਹਦੇ ਆਪਾਂ ਬੀਜ ਤੋਂ ਪੁੱਛਦੇ ਆ ਵੀ ਸੀਮਨ ਕੀ ਨਾਂ ਤੇ ਤਿਆਰ ਕਰਾਏ ਹੋਇਆ, ਨਾਂ ਨੂੰ ਇਹਦਾ ਕੀ ਰੱਖਿਆ ਹੈਗਾ, ਤੇ ਫਿਰ ਨਾਂ ਵਗੈਰਾ ਕੀ ਰੱਖਿਆ ਇਹਦਾ?
ਵੀਰੇ ਇਹਦੇ ਬਾਜ ਦੇ ਨਾਂ ਤੇ ਸੀਮਨ ਤਿਆਰ ਕਰਾਏ ਆਪਾਂ, ਬਾਜ ਰੱਖਤਾ ਇਹਦਾ ਨਾਂ ਜੀ।
ਬਾਜ ਇਹਦਾ ਨਾਮ ਰੱਖਤਾ, ਅੱਖਾਂ ਮਣਕ ਨਹੀਂ।
ਬਾਜ ਵਰਗੀ ਅੱਖ ਲੱਗੀ ਆਪਾਂ ਨੂੰ, ਬਸ ਬਾਜ ਰੱਖਤਾ।
ਠੀਕ ਆ, ਬੂਰਾ ਨੀਲੀ ਰਾਵੀ ਦੇ ਵਿੱਚ ਆ ਗਿਆ ਹਨਾ। ਤੇ ਸਿਰਫ ਹਾਲੇ ਪੌਣੇ ਤਿੰਨ ਸਾਲ ਦੇ ਲਗਭਗ ਹੀ ਆ ਹਨਾ।
ਹਾਂ ਵੀਰੇ, ਦੋ ਦੰਦ ਦਾ ਬਸ ਤਿੰਨ ਸਾਲ ਦਾ ਹੋ ਗਿਆ ਹੋਊ, ਇਦੂ ਕਾ ਇਦੂ ਵੱਧ ਨਹੀਂ ਉਮਰ ਹੈਗੀ।
ਸੋ ਮੱਥਾ ਨਿੱਕਾ ਨਿੱਕਾ ਇਹਦਾ, ਫਿਰ ਰਿਜ਼ਲਟ ਵਗੈਰਾ ਤਾਂ ਹਲੇ ਆਇਆ ਨਹੀਂ ਕੋਈ, ਮੈਂ ਤਾਂ ਕ੍ਰਾਸ ਕਰਾਇਆ।
ਰਿਜ਼ਲਟ ਵੀਰੇ ਇਹਦੀਆਂ ਗੱਭਣਾਂ ਹੈਗੀਆਂ ਨੇ ਮਹੀਆਂ ਆਪਣੇ ਜਾਣੀ ਕਿ ਟੀਕੇ ਲੈ ਕੇ ਗਿਆ, ਆ ਜਾਊਗਾ ਥੋੜੇ ਟਾਈਮ 'ਚ, ਸਾਲ ਦੇ ਅੰਦਰ ਅੰਦਰ ਰਿਜ਼ਲਟ ਆ ਜਾਊਗਾ ਜੀ।
ਠੀਕ ਹੈ, ਸੀਮਨ ਆਪਣੇ ਕੋਲ ਤਿਆਰ ਆ ਇਹਦਾ, ਲੈ ਚੱਲ ਬੰਨ ਲਈ।
ਹਾਂ, ਸੀਮਨ ਤਿਆਰ
ਤੇ ਫਿਰ ਮਾਂ ਦਾ ਇਹਦੇ ਕੀ ਰਿਕਾਰਡ ਆ ਦੁੱਧ ਦਾ?
ਵੀਰੇ। ਮਾਂ ਦਾ ਆਪਾਂ ਇਹਦੀ ਇਹਦੇ ਕਿ ਕੀ ਲਾਈਵ ਤਾਂ ਨਹੀਂ ਚਵਾ ਸਕੇ, ਗਾਂਹਲੇ ਸਾਲ ਪ੍ਰਮਾਤਮਾ ਸੁੱਖ ਰੱਖੇ ਲਾਈਵ ਚਵਾਵਾਂਗੇ।
ਠੀਕ ਹੈ,
ਜਾਣੀ ਅਠਾਰਾਂ ਪਲੱਸ ਦੁੱਧ ਆਈ ਇਹਦਾ, ਅਠਾਰਾਂ ਕਿਲੋ ਪਲੱਸ।
ਵੀ ਅਠਾਰਾਂ ਕਿਲੋ ਦੁੱਧ ਵਾਲੀ ਮੈਂ ਇਹਦਾ ਬੱਚਾ ਆਪਣੇ ਕੋਲ ਤਿਆਰ ਆ ਇਹ।
ਹਾਂਜੀ ਹਾਂ। ਬਾਕੀ ਵੀਰੇ ਤੂੰ ਸਟਰਕਚਰ ਦੇਖ, ਮੈਂ ਇਹਦਾ ਜਿਵੇਂ ਪਿਓਰ ਪਾਕਿਸਤਾਨ ਵਾਲੀ ਦੇ ਘਰ ਦੁੱਧ ਪਾਣੀ ਕਿੰਨਾ ਹੈ, ਜਿਵੇਂ ਨੀਲੀ ਰਾਵੀ ਚ ਹੁੰਦਾ, ਮਧਰੀ ਗੋਡੀ ਦੀ ਆ ਪੂਰੀ ਦੀ।
ਠੀਕ ਹੈ,
ਪੇਟ ਵੱਡੇ ਦੀ ਆ, ਪੂਰਾ ਇੱਕ ਨੰਬਰ ਸਟਰਕਚਰ ਆ ਬਈ ਮੈਂ ਦਾ।
ਠੀਕ।
ਅੱਖ ਦੇਖ ਲੈ ਜਮਾ ਮਣਕਣੀ ਆ।
ਸੋ ਅੱਖ ਦੇਖੋ ਮਣਕਣੀ, ਤੇ ਆਪਾਂ ਫਿਰ ਡਾਇਰੈਕਟ ਨਹੀਂ ਕ੍ਰਾਸ ਕਰਾਉਂਦੇ?
ਨਹੀਂ, ਡਾਇਰੈਕਟ ਨਹੀਂ ਛੱਡਦੇ ਵੀਰੇ ਆਪਾਂ, ਡਾਇਰੈਕਟ ਤਾਂ ਨਹੀਂ ਛੱਡਦੇ, ਹੁਣ ਤੈਨੂੰ ਪਤਾ ਪਸ਼ੂਆਂ ਨੂੰ ਬਰੂਸੀਲੈਸ ਵਗੈਰਾ ਕੋਈ ਨਾ ਕੋਈ ਇਨਫੈਕਸ਼ਨ ਬੱਚੇਦਾਨੀ ਦੀ, ਫਿਰ ਆਪਣਾ ਕੱਟਾ ਖਰਾਬ ਹੋ ਜੂ।
ਠੀਕ ਹੈ, ਸੀਮਨ ਤਿਆਰ ਆ। ਤੇ ਜਿਹੜੇ ਹਿਸਾਬ ਨਾਲ ਆਪਾਂ ਟੈਸਟੀਕਲ ਦੇਖੀਏ ਨਾ, ਬਹੁਤ ਭਾਰੇ, ਆਉਣ ਵਾਲੇ ਟਾਈਮ 'ਚ ਚੰਗੇ ਬੱਚੇ ਵਧੀਆ ਦੁੱਧ ਵਾਲੇ ਪੈਦਾ ਕਰੂ, ਹਨਾ?
ਹਾਂਜੀ ਹਾਂ ਹਾਂ ਵੀਰੇ, ਆਹ ਚੀਜ਼ ਮੈਂ ਤਾਂ ਸੁਣਿਆ ਜਾਣੀ ਆਪਾਂ ਦੇਖਿਆ ਤਾਂ ਨਹੀਂ ਉਹਦੇ ਕੱਟੇ ਦੀ, ਕਹਿੰਦੇ ਆਹ ਚੀਜ਼ ਜ਼ਿਆਦਾ ਹੋਵੇ ਉਨੀ ਚੱਡੇ ਕੱਢ ਦਿੰਦੇ ਆ।
ਠੀਕ ਆ, ਇਹ ਆਪ ਸੀਗਾ ਸੀਮਨ ਦਾ ਉਹਦਾ ਬਾਬਰ ਟੂ ਦਾ, ਹਨਾ?
ਆਹ ਬਾਬਾ ਬਟੂ ਦਾ ਜੀ। ਹਾਂਜੀ
ਸੋ ਬਾਬਰ ਟੂ ਦਾ ਅਸੀਂ ਟੈਸਟੀਕਲ ਵਗੈਰਾ ਦੇਖੋ, ਇੰਨੀ ਛੋਟੀ ਉਮਰ ਦੇ ਵਿੱਚ ਇੰਨੇ ਭਾਰੇ ਟੈਸਟੀਕਲ ਕਿਸੇ ਸਾਹਣ ਦੇ ਮਿਲਦੇ ਨਹੀਂ, ਤੇ ਉਹ ਵੀ ਪੱਧਰੇ ਤੇ ਬਹੁਤ ਸੋਹਣਾ ਨਗੀਨਾ ਹੀ ਮੇਰੇ ਕੋਲ ਵੇਖ ਕੇ ਆਏ ਸੀ ਅੱਜ, ਆਏ ਆਏ ਨੂੰ ਡੇਢ ਸਾਲ ਹੋ ਗਿਆ, ਤੇ ਸੀਮਨ ਬਾਜ ਦੇ ਨਾਮ ਤੇ ਤਿਆਰ ਆ ਹੈ।
ਹਾਂ, ਬਾਜ ਦੇ ਨਾਂ ਤੇ ਵੀਰੇ ਆਪਣੇ ਕੋਲ ਲਿਜਾ ਸਕਦਾ, ਦੋ ਸੌ ਰੁਪਈਆ ਆਪਣਾ ਸਟਰਾ ਦਾ ਰੇਟ ਆ। ਜਿਹੜਾ ਹਾਂਜੀ ਹਾਂ, ਜਿਹੜਾ ਮਰਜ਼ੀ ਵੀਰ ਲਿਜਾ ਜਿੱਥੋਂ ਮਰਜ਼ੀ, ਚਾਹੇ ਪੰਜਾਹ ਲੈਣਾ ਹੋਵੇ, ਬਸ ਆਪਾਂ ਨੂੰ ਕੋਈ ਇੱਕ ਲੈਣਾ ਹੋਵੇ, ਐ ਨਹੀਂ ਵੀ ਉਹਨੂੰ ਮਹਿੰਗਾ ਲਾਉਣਾ, ਕਿੰਨੇ ਮਰਜ਼ੀ ਲੈ ਲਈ, ਕੋਈ ਚੱਕਰ ਨਹੀਂ।
ਦੋ ਸੌ ਰੁਪਇਆ ਸਟਰਾ ਦਾ ਰੇਟ ਆ, ਦੂਰ ਨੇੜੇ ਜਿੱਥੋਂ ਕਿ ਮਰਜ਼ੀ ਆਵੇ, ਚਾਹੇ ਇੱਕ ਲੈਣਾ ਹੋਵੇ ਚਾਹੇ ਪੰਜਾਹ ਲੈਣਾ ਹੋਵੇ। ਠੀਕ ਹੈ। ਸੋ ਵੀਰੋ ਦੋ ਸੌ ਰੁਪਇਆ ਪਰ ਸਟਰਾ ਦਾ ਰੇਟ ਆ ਕਿਸੇ ਵੀ।
ਪਰ ਇਹੋ ਜਿਹਾ ਨਗੀਨਾ ਤੁਹਾਨੂੰ ਵੀ ਪਤਾ, ਰੋਜ਼ ਵੀਡੀਓ ਕਵਰ ਕਰਦੇ ਆ, ਰੇਅਰ ਮਿਲਦਾ ਵੀਰੇ ਆਪਣੇ ਪੰਜਾਬ ਚ ਇੱਕ ਅੱਧਾ ਹੀ।
ਸੋ ਵੀਰੋ burra ਨੀਲੀ ਰਾਵੀ ਚ, ਬਾਕੀ ਪਿੱਠ ਪੂੜਾ ਚੜਾਈ ਚੜੂਈ ਬਹੁਤ ਪਈ ਆ, ਹਨਾ?
ਹਾਂਜੀ ਹਾਂ
ਹਾਲੇ ਤਾਂ ਬੱਚਾ ਹਾਲੇ ਦੋ ਸਾਲ ਹੋਰ ਗਰੋਥ ਕਰਨੀ ਹੈ,
ਹਾਂ, ਫਿਰ ਤੇ ਦੇਖ ਲੈ ਵੀਰੇ, ਜਦੋਂ ਵੱਡਾ ਪ੍ਰੋਪਰ ਏਜ ਚ ਜਾਵੜੇ ਕਹੇ ਜਿਹਾ ਸਾਹਣ ਬਣ ਜੂ।
ਬਹੁਤ ਤਗੜਾ ਸਾਹਣ ਬਣੂਗਾ ਇਹ, ਤੇ ਬਰੀਡਿੰਗ ਵਾਲਾ ਸਾਹਣ ਪੂਰਾ ਪ੍ਰੋਪਰ ਤਿਆਰ ਹੋ ਚੁੱਕਿਆ ਪਿੰਡ ਬੀਲੇ ਦੇ ਵਿੱਚ। ਨੰਬਰ ਬੋਲ ਦੀ ਦੁਬਾਰੇ ਆਪਣਾ।
ਨੰਬਰ ਵੀਰੇ ਹੈਗਾ ਆਪਣਾ ਅਠਾਨਵੇਂ ਸੱਤ ਸੌ ਅਠਾਸੀ ਜੀ ਅੱਸੀ ਸੱਤ ਸੌ ਸਤੱਤਰ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।
ਹਲੇ।